ਦੋਸਤੋ, ਜੇ ਘਰ ਬਣਾਉਣ ਲੱਗਿਆ ਵੀਡੀਓ ਤੁਹਾਡੇ ਵਾਸਤੇ ਹੈਗੀ ਆ। ਤੁਹਾਨੂੰ ਇੱਕ ਬਹੁਤ ਵਧੀਆ ਜਗ੍ਹਾ ਤੇ ਲੈ ਕੇ ਆਏ, ਜਿੱਥੇ ਤੁਹਾਨੂੰ ਟਾਈਲਾਂ ਤੋਂ ਲੈ ਕੇ ਗ੍ਰੇਨਾਈਟ ਤੋਂ ਲੈ ਕੇ ਸਾਰਾ ਕੁਝ ਘਰ 'ਚ ਲਾਉਣ ਲਈ ਜੋ ਵੀ ਸਮਾਨ ਚਾਹੀਦਾ, ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਊਗਾ। ਜਗ੍ਹਾ ਦਾ ਨਾਮ ਤੁਸੀਂ ਮੇਰੇ ਮਗਰ ਵੇਖ ਸਕਦੇ ਹੋ, ਜੱਟ ਭੱਠੇ ਵਾਲੇ ਦਾ ਸ਼ੋਰੂਮ ਹੈਗਾ J D B Tiles ਕਰਕੇ, ਜੋ ਕਿ ਹੈਗਾ ਮਾਨਸਾ ਤੇ ਬਠਿੰਡਾ ਰੋਡ ਦੇ ਉੱਤੇ ਮੌੜ ਕਲਾਂ ਪਿੰਡ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਗਗਨ ਜੀ, ਕੀ ਹਾਲ ਹੈ?
ਵਧੀਆ ਜੀ, ਆਪਣੇ ਸੋ ਬਾਈ ਜੀ?
ਹੋਰ ਠੀਕ?
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਤੇ ਆਪਣੀ ਫਰਮ ਦਾ ਨਾਮ ਦੱਸ ਦਿਓ ਜੀ ਆਪਣੇ ਦਰਸ਼ਕਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਜੀ ਅਸੀਂ ਜੱਟਾਂ ਦੇ ਭੱਠੇ ਵਾਲੇ ਨਾਂ ਨਾਲ ਮਸ਼ਹੂਰ ਆਂਗੇ।
ਠੀਕ ਹੈ ਜੀ।
ਸਾਡੀ ਫਰਮ ਦਾ ਨਾਂ ਹੈ J D B Tile।
J D B Tiles, ਜੱਟਾਂ ਦੇ ਭੱਠੇ ਵਾਲੇ ਟਾਈਲਸ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ Maur ਕਲਾਂ ਬਠਿੰਡਾ ਮਾਨਸਾ ਰੋਡ ਦੇ ਉੱਪਰ ਸਥਿਤ ਹੈ।
ਠੀਕ ਹੈ ਬਾਈ ਜੀ।
ਹਾਂਜੀ, ਜ਼ਿਆਦਾ ਸਾਡਾ ਕੰਮ ਜਿਹੜਾ ਇੱਥੇ ਟਾਈਲਾਂ ਦਾ ਹੈ।
ਟਾਈਲਾਂ ਦਾ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਆਪਣੇ ਕੋਲ ਹੋਲਸੇਲ ਤੇ ਸਮਾਨ ਤੇ ਰੇਟ ਮਿਲਦਾ ਜੀ?
ਹੋਲਸੇਲ, ਹਾਂਜੀ, ਹੋਲਸੇਲ ਰੇਟਾਂ ਤੇ ਅਸੀਂ ਟਾਇਲ, ਗ੍ਰੇਨਾਈਟ ਵਗੈਰਾ ਜੋ ਵੀ ਹੈ ਸਾਰਾ ਅਵੇਲੇਬਲ ਹੈ, ਸਾਰਾ ਹੋਲਸੇਲ ਰੇਟਾਂ ਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਆਪਣੇ ਕੋਲ ਗ੍ਰੇਨਾਈਟ ਦੀ?
ਹਾਂਜੀ, ਸਾਡੇ ਕੋਲੇ ਰਾਜਸਥਾਨ ਦਾ ਹੈ ਜੀ, ਸਾਊਥ ਦਾ ਹੈ।
ਠੀਕ ਹੈ।
ਜਿਵੇਂ ਰਾਜਸਥਾਨ ਦਾ ਸਾਡੇ ਕੋਲੇ ਆਹ ਵਾਲਾ ਹੈ,
ਠੀਕ ਹੈ ਜੀ।
ਇਹ ਸਾਡੇ ਕੋਲੇ ਪਚਵੰਜਾ ਰੁਪਈਆਂ ਤੋਂ ਸਟਾਰਟ ਹੋ ਜਾਂਦਾ ਜੀ।
ਪਚਵੰਜਾ ਰੁਪਏ ਤੋਂ ਗ੍ਰੇਨਾਈਟ ਰਾਜਸਥਾਨ ਦਾ।
ਹਾਂਜੀ
ਬਈ ਪੰਜਾਬ ਵਾਲਿਓ ਸੁਣ ਲਿਓ, ਬਹੁਤ ਵਧੀਆ ਕੁਆਲਿਟੀ ਦਾ ਗ੍ਰੇਨਾਈਟ ਹੈਗਾ ਬਾਈ ਹੋਰਾਂ ਕੋਲੇ।
ਹਾਂਜੀ ਹਾਂਜੀ।
ਇਹ ਤੋਂ ਇਲਾਵਾ ਬਾਈ ਹੋਰ ਕਿਹੜਾ ਕਿਹੜਾ ਹੈਗਾ ਜੀ ਇੱਥੇ?
ਇਹ ਪਚਵੰਜਾ ਰੁਪਈਆਂ ਤੋਂ ਸਟਾਰਟ ਹੈ, ਨਾਲ ਦਾ ਗੋਲਾ ਬਣਦਾ ਜੀ।
ਠੀਕ ਹੈ।
ਇਹ ਤੋਂ ਬਿਨਾਂ ਰਾਜਸਥਾਨ ਦਾ ਜਿਵੇਂ ਪਚਵੰਜਾ ਤੋਂ ਸਟਾਰਟਿੰਗ ਹੈ, ਇਸੇ ਤਰ੍ਹਾਂ ਸਾਡੇ ਕੋਲੇ ਹੋਰ ਵੀ ਪਏ ਹੈ। ਇਹ ਵੀ ਰਾਜਸਥਾਨ ਵਾਲੇ ਕਲਰ ਆ ਗਏ, ਅੱਗੇ ਸਾਊਥ ਦੇ ਆ ਗਏ।
ਠੀਕ ਠੀਕ ਹੈ। ਮਤਲਬ ਜਿਹੜੇ ਜਿਹੜੇ ਬੰਦੇ ਨੇ ਜਿੰਨੀ ਰੇਂਜ ਤੋਂ ਲੈਣਾ ਵੀ ਆਪਣੇ ਪਚਵੰਜਾ ਤੋਂ ਸ਼ੁਰੂ ਹੋ ਕੇ ਮਹਿੰਗਾ ਜਿੰਨਾ ਮਰਜ਼ੀ ਕਰ ਲਓ, ਸਾਰੀ ਵੈਰਾਈਟੀ ਆਪਣੇ ਕੋਲੇ।
ਸਾਊਥ, ਹਾਂਜੀ, ਮਹਿੰਗਾ ਜਿੰਨਾ ਮਰਜ਼ੀ ਲੈ ਲਓ। ਜੀ ਜੀ ਜੀ
ਠੀਕ ਹੈ ਜੀ। ਉਹ ਸਟਾਕ ਦੀ ਜੇ ਆਪਾਂ ਗੱਲ ਕਰਦੇ ਆ ਬਈ, ਮੈਂ ਵੇਖ ਹੀ ਰਿਹਾ ਨਾ ਬਈ ਮੈਨੂੰ ਐਂ ਲੱਗਦਾ ਵੀ ਕਿਸੇ ਬੰਦੇ ਨੇ ਇੱਕ ਨਹੀਂ, ਦੋ ਨਹੀਂ, ਜੇ ਸੌ ਕੋਠੀਆਂ ਦਾ ਵੀ ਗ੍ਰੇਨਾਈਟ ਚਾਹੀਦਾ, ਤੁਹਾਡੇ ਕੋਲ ਹਰ ਵਕਤ ਤਿਆਰ ਮਿਲ ਜੂਗਾ।
ਜੀ ਜੀ ਹਾਂਜੀ, ਹਾਂ, ਤਿਆਰ ਮਿਲੂਗਾ।
ਠੀਕ ਹੈ ਜੀ। ਤੇ ਆਹ ਵਾਲਾ ਬਈ ਕਿਹੜਾ ਗ੍ਰੇਨਾਈਟ ਹੈਗਾ ਜਿਹੜਾ ਇੱਥੇ ਮੈਂ ਟੈਕਸਚਰ ਦਾ ਵੇਖੀ ਜਾਂਦਾ ਸੀਗਾ, ਆਹ ਕਿੱਥੋਂ ਲੈ ਕੇ ਆਂਦਾ ਜੀ?
ਹਾਂਜੀ, ਇਹ ਇਹ ਸਾਊਥ ਦਾ ਲਪਾਟੋ ਆ ਜਾਂਦਾ, ਜਿਵੇਂ ਆਪਾਂ ਲਵਾਉਣਾ ਪਾਰਕਿੰਗ ਦੇ ਵਿੱਚ ਲਾਉਣਾ ਹੈ।
ਠੀਕ ਹੈ, ਪਾਰਕਿੰਗ ਦੇ ਵਿੱਚ ਹੋ ਗਿਆ, ਆਪਾਂ ਪੌੜੀਆਂ 'ਚ ਵੀ ਲਵਾ ਸਕਦੇ ਹਾਂ ਨਾ ਵੀ ਫਿਸਲਨ ਨਹੀਂ ਹੁੰਦੀ, ਵਧੀਆ, ਬਹੁਤ ਵਧੀਆ ਕੁਆਲਿਟੀ ਹੈਗੀ ਹੈ।
ਹਾਂਜੀ, ਪੌੜੀਆਂ 'ਚ ਵੀ ਲਵਾ ਸਕਦੇ ਹਾਂ ਜੀ। ਹਾਂਜੀ, ਇਹ ਸਾਊਥ ਦਾ ਨਾਲ ਦਾ ਗੋਲਾ ਬਣਦਾ ਜੀ।
ਠੀਕ ਹੈ।
ਤੇ ਇਹ ਸਾਡੇ ਕੋਲੇ ਇਹ ਵੀ ਸਾਊਥ ਵਾਲਾ ਹੈ ਜੀ, ਨਾਲ ਦਾ ਗੋਲਾ ਬਣੂਗਾ ਜੀ, ਬਿਲਕੁਲ ਵਾਜਬ ਰੇਟਾਂ ਤੇ ਹੈ ਜੀ।
ਆਹ ਵੀ ਸਾਊਥ ਵਾਲਾ ਹੋ ਗਿਆ। ਤੇ ਔਰ ਬਹੁਤ ਹੈ ਨਾ, ਮੈਂ ਇੱਕ ਚੀਜ਼ ਵੇਖੀ ਹੈ ਨਾ ਬਾਈ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ, ਫਿਨਿਸ਼ਿੰਗ ਬਹੁਤ ਵਧੀਆ ਹੈਗੀ ਹੈ।
ਸ਼ਾਈਨਿੰਗ ਹੈ, ਹਾਂ, ਸਟੀਲ ਗ੍ਰੇ ਚ ਆਉਂਦਾ ਜੀ ਇਹ।
ਹਾਂ ਵੀ ਹੈ ਨਾ, ਵੀ ਵੇਖਣ 'ਚ ਲੱਗੀ ਜਾਂਦਾ ਵੀ ਕੁਆਲਿਟੀ ਕਿੰਨੀ ਕੁ ਪ੍ਰੀਮੀਅਮ ਹੈਗੀ ਹੈ ਇਸ ਚੀਜ਼ ਦੀ।
ਇਸੇ ਤਰ੍ਹਾਂ ਹਾਂਜੀ ਹਾਂਜੀ, ਆ ਪਿਆ ਜੀ ਸਾਡੇ ਕੋਲ, ਇਹ ਵੀ ਸਾਊਥ ਵਾਲਾ ਆ ਗਿਆ ਜੀ।
ਮਤਲਬ ਸ਼ੇਡ ਤੁਹਾਡੇ ਕੋਲੇ ਬਲੈਕ ਹੋ ਗਈ, ਬਰਾਊਨ ਹੋ ਗਈ, ਗ੍ਰੇ ਹੋ ਗਈ, ਵੀ ਜਿੰਨੇ ਵੀ ਕਲਰ ਗ੍ਰੇਨਾਈਟ ਚਾਹੀਦੇ ਆ।
ਹਰ ਤਰ੍ਹਾਂ ਦੀ ਵੈਰਾਈਟੀ ਹੈ, ਚਾਹੇ ਕੋਈ ਸੌ ਕੋਠੀ ਦਾ ਜੇ ਲੈਣਾ ਹੈ, ਸਾਡੇ ਕੋਲ ਸੌ ਕੋਠੀਆਂ ਦਾ ਮਾਲ ਵੀ ਮਿਲ ਜੂਗਾ, ਅਵੇਲੇਬਲ ਹੋਊਗਾ।
ਠੀਕ ਹੈ ਜੀ।
ਨੱਬੇ ਰੁਪਈਆਂ ਤੋਂ ਸਟਾਰਟ ਹੈ ਜੀ ਸਾਡੇ ਕੋਲ ਸਾਊਥ ਵਾਲਾ, ਉਦੋਂ ਉੱਪਰ ਜਿੰਨਾ ਮਰਜ਼ੀ ਨੱਬੇ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਠੀਕ ਹੈ ਜੀ। ਵੀ ਤੁਸੀਂ ਜੇਬ ਭਰ ਕੇ ਪੈਸਾ ਲੈ ਕੇ ਆਉਂਗੇ ਨਾ, ਤਾਂ ਵੀ ਬਾਈ ਹੋਰੇ ਤੁਹਾਨੂੰ ਸਾਰਾ ਸਮਾਨ ਦੇ ਦੇਣਗੇ।
ਹਾਂਜੀ
ਮਤਲਬ ਇਸ ਕੁਆਲਿਟੀ, ਪੂਰੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਘੱਟ ਪੈਸੇ ਚਾਹੀਦਾ ਤੁਹਾਨੂੰ, ਉਹ ਸਮਾਨ ਵੀ ਮਿਲ ਜੂਗਾ।
ਹਾਂਜੀ
ਵਧੀਆ, ਪੂਰਾ ਵਧੀਆ ਠੋਕ ਕੇ ਪੈਸਾ ਲਾਣਾ ਤਾਂ ਵੀ ਸਮਾਨ ਮਿਲ ਜੂਗਾ। ਵਧੀਆ ਚੀਜ਼ ਹੈਗੀ, ਮਤਲਬ ਵੈਰਾਈਟੀ ਬਹੁਤ ਹੈ, ਸਟਾਕ ਬਹੁਤ ਹੈਗਾ ਹੈ ਨਾ, ਸਾਰੇ ਰੰਗ ਹੈਗੇ ਹੈ।
ਹਾਂਜੀ, ਵੈਰਾਈਟੀ ਬਹੁਤ ਹੈ। ਹਾਂਜੀ ਹਾਂਜੀ
ਤੁਹਾਨੂੰ ਰਫ ਐਂਡ ਟਫ ਚਾਹੀਦਾ ਹੈ, ਫਿਨਿਸ਼ਿੰਗ ਚ ਚਾਹੀਦਾ ਹੈ, ਬਿਲਕੁਲ ਜਮਾ ਕਾਲਾ ਜੈਡ ਬਲੈਕ ਆਪਾਂ ਨੂੰ ਕਹਿ ਦਈਏ ਨਾ, ਜੈਡ ਬਲੈਕ ਸਾਊਥ, ਬਿਲਕੁਲ ਬਿਲਕੁਲ ਬਹੁਤ ਵਧੀਆ ਵੀ ਆਪਣੇ ਕੋਲ ਸਮਾਨ ਹੈਗਾ ਨਾ।
ਹਾਂਜੀ, ਜੈਡ ਬਲੈਕ ਇਹ ਵੀ ਮਿਲ ਜੂਗਾ ਜੀ, ਪਿਓਰ ਰਾਜਸਥਾਨ ਦਾ।
ਤੇ ਇਸ ਤੋਂ ਇਲਾਵਾ ਵੀ ਆਪਣੇ ਕੋਲ ਜਿਵੇਂ ਟਾਈਲਾਂ ਦੀ ਆਪਾਂ ਗੱਲ ਕਰਦੇ ਸੀਗੇ, ਟਾਈਲਾਂ ਆਪਣੇ ਕੋਲ ਸਾਰੀ ਹੋਲਸੇਲ ਤੇ ਮਿਲਦੀਆਂ ਬਈ?
ਹੋਲਸੇਲ ਤੇ ਜੀ, ਹੋਲਸੇਲ।
ਤੇ ਕਿਹੜੇ ਕਿਹੜੇ ਮੇਜਰ ਬ੍ਰਾਂਡ ਹੈਗੇ ਵੀ ਆਪਣੇ ਕੋਲ ਟਾਈਲਾਂ ਦੇ?
ਸਾਡੇ ਕੋਲੇ ਜਿਹੜਾ ਮਰਜ਼ੀ ਲੈ ਲਓ ਸਰ।
ਠੀਕ ਹੈ ਜੀ।
ਹਾਂਜੀ।
ਮਤਲਬ ਇੱਕ ਨਹੀਂ, ਦੋ ਨਹੀਂ, ਘੱਟੋ ਘੱਟ ਸੌ ਬ੍ਰਾਂਡ ਰੱਖੇ ਹੋਣਗੇ ਨਾ ਵੀ?
ਹਾਂਜੀ ਹਾਂਜੀ।
ਘੱਟ ਤੋਂ ਘੱਟ ਲੈ ਕੇ ਤੇ ਵੱਧ ਤੋਂ ਵੱਧ ਟੌਪ ਦਾ ਜਿਹੜਾ ਬ੍ਰਾਂਡ ਚਾਹੀਦਾ, ਸਾਰਾ ਕੁਝ ਮਿਲ ਜਾਊਗਾ।
ਕਜਾਰੀਆ ਤੋਂ ਲੈ ਕੇ ਸਰ ਸਾਰੇ ਜਿਹੜੇ ਵੀ ਬ੍ਰਾਂਡ ਦੀ ਤੁਹਾਨੂੰ ਡਿਮਾਂਡ ਹੋਈ ਹੋਈ ਦੇ ਦਾਂਗੇ।
ਠੀਕ ਹੈ ਬਾਈ ਜੀ। ਆ ਮਾੜਾ ਜਿਹਾ ਆਪਣਾ ਸ਼ੋਰੂਮ ਦੇ ਵਿੱਚ ਵਿਖਾਈਏ ਬਾਈ ਯਾਰ ਉਹਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਬਾਈ ਜੀ, ਪਹਿਲਾਂ ਤਾਂ ਆਪਾਂ ਨੂੰ ਆਹ ਦੱਸੋ ਵੀ ਆਪਣੇ ਕੋਲ ਕਿਹੜੀ ਕਿਹੜੀ ਆਈਟਮ ਹੈਗੀ ਆਪਣੇ ਸ਼ੋਰੂਮ ਦੇ ਵਿੱਚ?
ਵੀਰੇ, ਆਪਣੇ ਕੋਲੇ ਸ਼ੋਰੂਮ ਦੇ ਵਿੱਚ ਐਂ ਲਾ ਲਓ ਵੀ ਟਾਈਲਸ ਵਗੈਰਾ ਤਾਂ ਆਪਣਾ ਮੇਨ ਬੇਸਿਕ ਹੀ ਬਾਹਰ ਲਿਖਿਆ ਹੋਇਆ ਜੀ, ਸ਼ੋਰੂਮ ਹੈਗਾ ਜੀ।
ਠੀਕ ਹੈ ਬਾਈ।
ਆਪਣੇ ਕੋਲੇ ਸੈਨੀਟਰੀ ਦਾ A to Z ਸਾਰਾ ਸਮਾਨ ਮਿਲ ਜੂਗਾ।
ਠੀਕ ਹੈ ਬਾਈ।
ਸੈਨੀਟਰੀ ਦਾ ਚਾਹੇ ਉਹ ਫਾਈਨਲ ਫਿਟਿੰਗ ਦਾ ਸਮਾਨ ਆ, ਚਾਹੇ ਸੀਟਸ ਵਗੈਰਾ, ਚਾਹੇ ਟੂਟੀਆਂ ਵਗੈਰਾ, ਚਾਹੇ ਉਹ ਪਾਈਪ ਫਿਟਿੰਗ ਦਾ ਸਮਾਨ ਆ, ਵਾਟਰ ਟੈਂਕ A to Z ਸਾਰਾ ਸਮਾਨ ਮਿਲੂਗਾ ਆਪਣੇ ਕੋਲੇ ਵੀਰੇ।
ਠੀਕ ਹੈ ਜੀ। ਠੀਕ ਹੈ। ਜਿਵੇਂ ਕਿ ਮੈਂ ਵੇਖ ਰਿਹਾ ਸੀ ਬਈ ਆਪਣੇ ਕੋਲ ਵੈਰਾਈਟੀ ਬਹੁਤ ਪਈ ਹੈ, ਜਿਵੇਂ ਕਿ ਇਸ ਵੈਰਾਈਟੀ ਤੋਂ ਆਪਾਂ ਸ਼ੁਰੂ ਕਰਦੇ ਹਾਂ।
ਹਾਂਜੀ ਸਰ। ਹਾਂਜੀ ਵੀਰੇ।
ਬਾਈ, ਇਹਦਾ ਕੀ ਸਾਈਜ਼ ਹੈਗਾ ਇਸ ਵੈਰਾਈਟੀ ਦਾ?
ਵੀਰੇ, ਜਿਹੜੀ ਇਹ ਵੈਨਿਟੀ ਤੁਸੀਂ ਦੇਖ ਰਹੇ ਹੋ, ਚਾਲੀ ਇੰਚੀ ਸਾਈਜ਼ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਮਾਰਕੀਟ ਦੇ ਵਿੱਚ ਤੁਸੀਂ ਐਂ ਲਾ ਲਓ ਇਹ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ ਵੈਨਿਟੀਆਂ ਵਿਕਦੀਆਂ, ਠੀਕ ਹੈ ਜੀ।
ਠੀਕ ਹੈ ਬਾਈ।
ਤੇ ਆਪਣਾ ਜਿਹੜਾ ਇਸ ਚਾਲੀ ਇੰਚੀ ਵੈਨਿਟੀ ਦਾ ਰੇਟ ਹੈਗਾ ਸਾਰਾ ਸਾਢੇ ਬਾਰਾਂ ਹਜ਼ਾਰ ਰੁਪਿਆ, ਪਲੱਸ ਵੈਨਿਟੀ ਪਲੱਸ ਉੱਪਰਲਾ ਵਾਸ਼ ਬੇਸਿਨ।
ਠੀਕ ਹੈ, ਮਤਲਬ ਕਹਿਣ ਦਾ ਭਾਵ ਜੀ ਆਪਾਂ ਲਿਖਿਆ ਹੋਇਆ ਨਾ ਵੀ ਆਪਾਂ ਹੋਲਸੇਲ ਚ ਸਮਾਨ ਦਈ ਜਾਂਦੇ ਆ, ਤਾਂ ਕੱਲਾ ਆਪਾਂ ਲਿਖਿਆ ਨਹੀਂ ਹੋਇਆ ਹੈਗਾ, ਪ੍ਰਾਈਸ ਕੰਪੇਅਰ ਕਰਕੇ ਵੇਖ ਲਿਓ।
ਹਾਂਜੀ ਵੀਰੇ।
ਆਪਾਂ ਦੇਖੋ ਐਂ ਨਹੀਂ ਕਹਿੰਦੇ ਵੀ ਸਿੱਧਾ ਬਾਈ ਹੋਰਾਂ ਕੋਲ ਆਓ। ਬਾਈ ਕਹਿੰਦਾ ਵੀ ਤੁਸੀਂ ਪੂਰੇ ਮਾਰਕੀਟ ਦੇ ਵਿੱਚ ਚਾਰ ਸ਼ੋਰੂਮ ਤੇ ਜਾ ਕੇ ਆਓ, ਪੰਜਵੀਂ ਵਾਰ ਸਾਡੇ ਕੋਲ ਆਏ, ਤੁਹਾਨੂੰ ਫਰਕ ਪਤਾ ਲੱਗ ਜਾਊਗਾ ਵੀ ਅਸੀਂ ਜੇ ਕਹਿ ਰਹੇ ਵੀ ਹੋਲਸੇਲ ਦਾ ਰੇਟ ਹੈ ਤਾਂ ਹੋਲਸੇਲ ਦਾ ਹੈਗਾ ਹੈ।
ਹਾਂਜੀ, ਬਿਲਕੁਲ ਵੀਰੇ। ਤੇ ਵਾਕਈ ਹੀ ਹੋਲਸੇਲ ਆ ਵੀਰੇ।
ਠੀਕ ਹੈ ਜੀ।
ਜਿੱਦਾਂ ਮੈਂ ਹੁਣ ਤੁਹਾਨੂੰ ਸਾਰੀ ਵੈਨਿਟੀ ਵੀਰੇ ਸਾਢੇ ਬਾਰਾਂ ਹਜ਼ਾਰ ਦੀ ਕਹਤੀ, ਜਿੱਦਾਂ ਦਾ ਤੁਸੀਂ ਆ ਉੱਪਰ ਬਲੈਕ ਟੇਬਲ ਟੌਪ ਦੇਖ ਰਹੇ ਹੋ ਨਾ, ਮਾਰਕੀਟ ਦੇ ਵਿੱਚ ਕੱਲਾ ਇਦਾਂ ਦਾ ਸਿੰਕ ਹੀ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦੇ ਵੇਚਦੇ ਆ।
ਠੀਕ ਹੈ ਜੀ।
ਮੈਂ ਤੁਹਾਨੂੰ ਚਾਲੀ ਇੰਚੀ ਵੈਨਿਟੀ ਪਲੱਸ ਵੈਨਿਟੀ ਪਲੱਸ ਨੀਚੇ ਵਾਲੀ ਕੈਬਨਟ, ਉੱਪਰਲਾ ਟੇਬਲ ਟੌਪ ਸਾਢੇ ਬਾਰਾਂ ਹਜ਼ਾਰ ਦੀ ਵੈਨਿਟੀ ਦਊਂਗਾ ਵੀਰੇ।
ਠੀਕ ਹੈ। ਉਹ ਗਾਰੰਟੀ ਵਾਰੰਟੀ ਕੀ ਹੈ ਵੀ ਇਹ ਪਾਣੀ 'ਚ ਖਰਾਬ ਨਹੀਂ ਹੋਊਗੀ?
ਗਰੰਟੀ ਵਾਰੰਟੀ ਵੀਰੇ, ਇਹ ਜਿਹੜੀ ਹੁੰਦੀ ਹੈ ਵੈਨਿਟੀ H D M R board ਦੀ ਵੈਨਿਟੀ ਹੁੰਦੀ ਹੈ, ਉੱਪਰ ਡੀਕੋ ਪੇਂਟ ਕੀਤਾ ਜੀ।
ਠੀਕ ਹੈ ਬਈ। ਠੀਕ ਹੈ ਜੀ।
ਤੇ ਤਕਰੀਬਨ ਇਹਨੂੰ ਕੁਝ ਨਹੀਂ ਹੋਣਾ ਵੀਰੇ।
ਕੁਝ ਵੀ ਨਹੀਂ ਹੋਣਾ, ਪਾਣੀ ਨਾਲ ਜਮਾ ਖਰਾਬ ਨਹੀਂ ਹੁੰਦੀ।
ਹਾਂਜੀ ਵੀਰੇ, ਐਕਚੁਅਲੀ ਜੇ ਆਪਾਂ ਗਰੰਟੀ ਦੀ ਗੱਲ ਕਰੀਏ ਵੀਰੇ, ਪਿੱਛੋਂ ਮਾਰਕੀਟ ਚੋਂ ਕੋਈ ਗਰੰਟੀ ਨਹੀਂ ਆਉਂਦੀ ਵੀਰੇ, ਉਹ ਚਾਹੇ ਜਿੰਨੀ ਮਰਜ਼ੀ ਮਹਿੰਗੀ ਵੈਨਿਟੀ ਕਸਟਮਰ ਲੈ ਲੇ, ਤੇ ਪਰ ਇਹਨੂੰ ਹੁੰਦਾ ਕੁਝ ਨਹੀਂ ਵੀਰੇ, ਬਹੁਤ ਵਿਕਦੀਆਂ ਵੀਰੇ।
ਠੀਕ ਹੈ। ਠੀਕ ਹੈ ਜੀ। ਹੁੰਦਾ ਕੁਝ ਨਹੀਂਗਾ। ਠੀਕ ਹੈ ਜੀ।
ਹਾਂਜੀ ਹਾਂਜੀ ਸਰ।
ਜਿਵੇਂ ਕਿ ਮੈਂ ਵੇਖ ਰਿਹਾ ਨਾ ਬਈ ਆਪ ਨੂੰ ਡਿਜ਼ਾਈਨ ਬਹੁਤ ਜ਼ਿਆਦਾ ਹੈਗੇ ਹੈ ਨਾ ਬਈ, ਇੱਕ ਨਹੀਂ, ਦੋ ਨਹੀਂ, ਮੈਨੂੰ ਲੱਗਦਾ ਵੀ ਘੱਟੋ ਘੱਟ ਵੀਹ ਡਿਜ਼ਾਈਨ ਤਾਂ ਇੱਥੇ ਪਏ ਹੈ।
ਹਾਂਜੀ ਵੀਰੇ।
ਇਸ ਤੋਂ ਇਲਾਵਾ ਵੀ ਆਪਣਾ ਕੋਈ ਗੋਡਾਊਨ ਵੀ ਹੈਗਾ ਜਿੱਥੇ ਆਪਣੇ ਕੋਲ ਹੋਰ ਡਿਜ਼ਾਈਨ ਪਏ ਹੋਣ?
ਜੇ ਆਪਾਂ ਵੀਰੇ ਮੇਰੇ ਕੋਲੋਂ ਤਕਰੀਬਨ ਤੁਸੀਂ ਜੇ ਆਪਾਂ ਵੈਨਿਟੀਆਂ ਦੀ ਗੱਲ ਕਰੀਏ ਤਾਂ ਹੋਲਸੇਲ ਕਰਕੇ ਤੁਸੀਂ ਐ ਲਾ ਲਓ ਢਾਈ ਤਿੰਨ ਸੌ ਵੈਨਿਟੀ ਮੈਕਸਿਮਮ ਮੇਰੇ ਕੋਲੇ ਸਟਾਕ 'ਚ ਹੁੰਦੀ ਹੈ ਵੀਰੇ। ਉਹਦੇ 'ਚ ਸਾਈਜ਼ ਚਾਹੇ ਤੁਸੀਂ ਚੌਵੀ ਇੰਚੀ ਲੈ ਲਿਓ, ਚਾਹੇ ਬੱਤੀ ਇੰਚੀ ਲੈ ਲਿਓ, ਚਾਹੇ ਚਾਲੀ ਇੰਚੀ ਲੈ ਲਿਓ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ
ਮਤਲਬ ਕਹਿਣ ਦਾ ਭਾਵ ਵੀ ਜਿਹੜਾ ਬੰਦਾ ਤੁਹਾਡੇ ਕੋਲ ਆਊਗਾ, ਉਹਨੂੰ ਨਿਰਾਸ਼ ਹੋ ਕੇ ਨਹੀਂ ਜਾਣਾ ਪੈਣਾ ਚਾਹੀਦਾ। ਜਿਵੇਂ ਆਹ ਵੇਖ ਸਕਦੇ ਹੋ ਨਾ ਵੀ ਇੰਨੀ ਵਧੀਆ ਕੁਆਲਿਟੀ ਦੇ, ਇੱਕ ਨਹੀਂ, ਦੋ ਨਹੀਂ, ਬਾਈ ਹੋਰਾਂ ਕੋਲ ਪਤਾ ਨਹੀਂ ਕਿੰਨੇ ਡਿਜ਼ਾਈਨ ਪਏ ਆ, ਢਾਈ ਤਿੰਨ ਸੌ ਤਾਂ ਬਾਈ ਕਹਿੰਦਾ, ਬਾਈ ਨੂੰ ਤਾਂ ਆਪ ਵੀ ਨਹੀਂ ਪਤਾ ਹੋਊਗਾ ਵੀ ਕਿੰਨੇ ਜ਼ਿਆਦੇ ਪਏ ਆ ਆਪਣੇ ਕੋਲ।
ਹਾਂ, ਬਿਲਕੁਲ ਵੀਰੇ, ਬਿਲਕੁਲ।
ਗੋਡਾਊਨ ਹੀ ਇੰਨਾ ਵੱਡਾ ਹੈਗਾ ਨਾ ਅੰਦਰਲੇ ਪਾਸੇ।
ਹਾਂਜੀ ਬਿਲਕੁਲ, ਇਹਦੇ 'ਚ ਵੀਰੇ ਬਾਕੀ ਸਾਈਜ਼ ਆ ਜਾਂਦਾ ਜੀ, ਜਿੱਦਾਂ ਚੌਵੀ ਇੰਚੀ ਵੈਨਿਟੀ, ਬੱਤੀ ਇੰਚੀ ਵੈਨਿਟੀ, ਚਾਲੀ ਇੰਚੀ ਵੈਨਿਟੀ।
ਜਿਹੜੀ ਰਿਕੁਆਇਰਮੈਂਟ ਹੈਗੀ ਹੈ, ਬੈੱਡਰੂਮ ਚ ਲਵਾਉਣਾ ਹੈ ਆਪਾਂ, ਲੋਬੀ ਚ ਲਵਾਉਣਾ ਹੈ, ਜਿੱਥੇ ਮਰਜ਼ੀ ਲਵਾਉਣਾ, ਜੋ ਰਿਕੁਆਇਰਮੈਂਟ ਹੈਗੀ ਉਸ ਹਿਸਾਬ ਨਾਲ ਚੀਜ਼ ਮਿਲਦੀ ਹੈ।
ਹਾਂ ਵੀਰੇ, ਰੇਟਾਂ ਦੀ ਜੇ ਆਪਾਂ ਗੱਲ ਕਰੀਏ, ਚੌਵੀ ਇੰਚੀ ਵੈਨਿਟੀ ਐਂ ਲਾ ਲਓ ਵੀ ਆਪਣੇ ਕੋਲ ਚਾਰ ਹਜ਼ਾਰ ਰੁਪਏ ਤੋਂ ਸਟਾਰਟ ਹੋ ਕੇ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ, ਐਂ ਲਾ ਲਓ ਵੀ ਆਪਾਂ ਬਾਰਾਂ ਤੇਰਾਂ ਹਜ਼ਾਰ ਦੀ ਤੱਕ ਰੇਂਜ ਦੀ ਤੱਕ ਚਾਲੀ ਇੰਚੀ ਵੈਨਿਟੀ ਪੂਰੀ ਟੌਪ ਦੀ ਦੇ ਦਾਂਗੇ।
ਔਰ ਇੱਕ ਮੈਂ ਦੋਸਤ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ ਵੀ ਜਿਵੇਂ ਆਪ ਕਿਸੇ ਨੂੰ ਸ਼ੌਂਕ ਹੈ ਨਾ ਵੀ ਘਰ ਨੂੰ ਆਪਾਂ ਸੋਨੇ ਵਰਗਾ ਬਣਾਉਣਾ, ਇਹ ਦੁਬਈ ਦੇ ਸ਼ੇਖਾਂ 'ਚ ਘਰ ਹੁੰਦੇ ਨੇ, ਉਹਨਾਂ ਦੇ ਆਹ ਚੀਜ਼ਾਂ ਲੱਗੀਆਂ ਹੁੰਦੀਆਂ। ਜਿਵੇਂ ਕਿ ਆਹ ਵੀ ਵੇਖ ਸਕਦੇ ਹੋ ਇੱਥੇ ਆਹ ਟੈਪ ਲੱਗੀ ਹੋਈ ਹੈ ਸ਼ੋਰੂਮ ਦਾ ਆਪਣਾ, ਉਹ ਕੀ ਕਹਿੰਦੇ ਆ, ਆਹ ਸ਼ਾਵਰ ਲੱਗਿਆ ਹੋਇਆ ਹੈ ਬਈ, ਜਮਾ ਵਧੀਆ ਲੁੱਕ, ਗੋਲਡਨ ਵਾਲੀ ਜਿਹੜੀ ਲੁੱਕ ਕਈ ਦਾ ਬਈ ਸ਼ੌਂਕ ਹੁੰਦਾ ਨਾ ਯਾਰ, ਆਪਾਂ ਘਰ ਨੂੰ ਵਧੀਆ ਲਗਜ਼ਰੀ ਲੁੱਕ ਦਈਏ। ਇਹੋ ਜਿਹੇ ਕਲਰ ਜਿਹੜੇ ਹੁੰਦੇ ਆ, ਘਰ ਨੂੰ ਵਧੀਆ ਲਗਜ਼ਰੀ ਬਣਾ ਦਿੰਦੇ ਆ। ਤੁਸੀਂ ਮੈਨੂੰ ਆਹ ਦੱਸੋ ਵੀ ਆਹ ਕਿਹੜਾ ਬ੍ਰਾਂਡ ਹੈਗਾ ਤੇ ਆਪਾਂ ਨੂੰ ਕੀ ਕੋਸਟ ਤੇ ਪੈਂਦਾ ਹੁੰਦਾ ਜੀ ਆ?
ਹਾਂਜੀ ਵੀਰੇ, ਹਾਂਜੀ। ਵੀਰੇ, ਜੇ ਆਪਾਂ ਇਹ ਟੂਟੀਆਂ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜੀ ਮੇਨ ਬੇਸਿਕ ਗੈਲਰੀ ਹੈਗੀ ਆ ਵੀਰੇ, ਕਜ਼ਾਰੀਆ ਬਾਈ ਕੈਰੋਵਿਟ ਦੀ ਗੈਲਰੀ ਹੈ ਜੀ।
ਠੀਕ ਹੈ ਜੀ।
ਕਜ਼ਾਰੀਆ ਜਿਨ੍ਹਾਂ ਦੀਆਂ ਟਾਈਲਸ ਆਉਂਦੀਆਂ, ਉਹਨਾਂ ਦਾ A to Z sanitary ਦਾ ਸਮਾਨ ਆਉਂਦਾ, ਸੈਨੇਟਰੀ ਵੇਅਰ ਆਉਂਦਾ, ਟੂਟੀਆਂ ਆਉਂਦੀਆਂ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਆਪਣੀ ਗੈਲਰੀ ਹੈ ਵੀਰੇ।
ਠੀਕ ਹੈ।
ਹਾਂਜੀ।
ਕਈ ਲੋਕਾਂ ਦੀ ਵੀ ਸ਼ਿਕਾਇਤ ਹੁੰਦੀ ਹੈ ਯਾਰ ਵੀ ਯਾਰ ਮਹਿੰਗੀਆਂ ਟੂਟੀਆਂ ਲੈ ਤਾਂ ਜਾਂਦੇ ਯਾਰ, ਖਰਾਬ ਹੋ ਜਾਂਦੀਆਂ। ਤੇ ਆਪਣੇ ਦੋਸਤਾਂ ਨੂੰ ਤੁਸੀਂ, ਆਪਣੇ ਦਰਸ਼ਕ ਜਿਹੜੇ ਹੈਗੇ ਆ ਤੁਹਾਡੇ ਕੋਲ ਆਉਣ ਤਾਂ ਤੁਸੀਂ ਅਲੱਗ ਤੋਂ ਮਾਰਕੀਟ 'ਚ ਕੀ ਦੇਣ ਲੱਗੇ ਉਹਨਾਂ ਨੂੰ?
ਵੀਰੇ, ਜੇ ਆਪਾਂ ਬ੍ਰਾਂਡ ਦੀ ਗੱਲ ਕਰੀਏ, ਬ੍ਰਾਂਡ ਬਹੁਤ ਉੱਚਾ ਹੈਗਾ ਵੀਰੇ ਕਜ਼ਾਰੀਆ, ਠੀਕ ਹੈ ਜੀ।
ਹਾਂਜੀ ਬਿਲਕੁਲ ਬਈ।
ਤੇ ਇਹਦੀ ਮੇਨ ਤੁਸੀਂ ਐ ਲਾ ਲਓ ਵੀ ਬਹੁਤ ਵਧੀਆ ਆਪਾਂ ਕਸਟਮਰ ਨੂੰ ਲੈਸ ਦੇਵਾਂਗੇ। ਕਸਟਮਰ ਨਾਲੇ ਤਾਂ ਸੈਨੇਟਰੀ ਵੇਅਰ ਚੋਂ ਲੈਸ ਪੁੱਛ ਕੇ ਆ ਜੇ, ਇਹਦਾ ਨਾ ਵੀਰੇ ਸੈਨੇਟਰੀ ਵੇਅਰ ਚੋਂ ਅਲੱਗ ਲੈਸ ਹੁੰਦਾ ਤੇ ਟੂਟੀਆਂ ਚੋਂ ਅਲੱਗ ਲੈਸ ਹੁੰਦਾ।
ਠੀਕ ਹੈ ਜੀ।
ਕਸਟਮਰ ਟਰਾਈ ਕਰਕੇ ਆ ਜੇ ਵੀ ਟੂਟੀਆਂ ਚੋਂ ਕੀ ਲੈਸ ਤੇ ਸੀਟਾਂ ਚੋਂ ਕੀ ਲੈਸ, ਆਪਾਂ ਉਹਨਾਂ ਨੂੰ ਬਹੁਤ ਵਧੀਆ ਲੈਸ ਦੇਵਾਂਗੇ। ਕਸਟਮਰ ਵਾਕਈ ਕਹੂਗਾ ਵੀ ਮੈਂ ਜੇ ਸੌ ਡੇਢ ਸੌ ਕਿਲੋਮੀਟਰ ਤੋਂ ਆਇਆ ਤੇ ਮੇਰਾ ਫਾਇਦਾ ਹੋਇਆ ਵੀਰੇ। ਠੀਕ ਹੈ ਜੀ।
ਫਾਇਦਾ ਹੋਇਆ।
ਉਹਨੂੰ ਮੇਨ ਬੇਸਿਕ ਸੀਰੀਜ਼ ਸਾਰੀ ਟੂਟੀਆਂ ਦੀ ਵੀਰੇ ਅਲੱਗ-ਅਲੱਗ ਮਾਡਲ ਲੱਗੇ ਹੋਏ ਆ ਜੀ। ਜੇ ਉਹਨਾਂ ਨੇ ਸਪੈਸ਼ਲ ਸੀਰੀਜ਼ ਲੈਣੀ ਆ ਗੋਲਡਨ ਦੇ ਵਿੱਚ, ਰੋਜ਼ ਗੋਲਡਨ ਦੇ ਵਿੱਚ, ਗਨ ਮੈਟਲ ਦੇ ਵਿੱਚ, ਤੇ ਸਪੈਸ਼ਲ ਸੀਰੀਜ਼ ਵੀ ਆਪਣੇ ਕੋਲੇ ਹਾਜ਼ਰ ਆ ਵੀਰੇ।
ਠੀਕ ਹੈ ਜੀ। ਵੀ ਰੰਗ ਸਾਰੇ ਹੈ, ਕੋਈ ਮਰਜ਼ੀ ਲੈ ਲਓ।
ਹਾਂਜੀ
ਔਰ ਜ਼ਰੂਰੀ ਨਹੀਂ ਵੀ ਆਪਾਂ ਨੂੰ ਕੱਲੀ ਟੂਟੀ ਅਲੱਗ ਮਿਲੂਗੀ, ਜੇ ਆਪਾਂ ਟੈਪ ਦੇ ਕਲਰ ਦੇ ਨਾਲ ਆਪਾਂ ਵਾਸ਼ ਬੇਸਿਨ ਮੈਚ ਕਰਨੇ ਆ, ਟੋਇਲਟ ਦੀ ਸੀਟ ਮੈਚ ਕਰਨੀ ਹੈ, ਉਹ ਕਲਰ ਵੀ ਮੈਚ ਹੋ ਜਾਊਗਾ।
ਹਾਂਜੀ।
ਵੈਨਿਟੀ ਦਾ ਤਾਂ ਕਰੋਗੇ ਹੀ ਕਰੋਗੇ।
ਜੇ ਆਪਾਂ ਸੈਨੀਟਰੀ ਵੇਅਰ 'ਚ ਜਾਂਦੇ ਆ ਵੀਰੇ, ਉਹਨਾਂ ਦਾ ਵਾਈਟ ਬੇਸਿਕ ਮਟੀਰੀਅਲ ਤਾਂ ਮਿਲੇਗਾ ਮਿਲੇਗਾ ਕਜ਼ਾਰੀਆ ਦਾ, ਤੇ ਕਲਰਡ ਸੀਰੀਜ਼ ਵੀ ਆਪਣੇ ਕੋਲ ਮਿਲੂਗੀ ਵੀਰੇ।
ਹਾਂ ਬਿਲਕੁਲ। ਵੀ ਆਪਾਂ ਪੂਰਾ ਲਗਜ਼ਰੀ ਬਣਾਉਣਾ ਹੈ। ਮੰਨ ਲਓ ਨਾ ਕਈ ਵਾਰ ਕਿਸੇ ਦਾ ਸੁਪਨਾ ਹੁੰਦਾ ਵੀ ਆਪਾਂ ਬਾਥਰੂਮ ਬਣਾਉਣਾ, ਇੱਕ ਥੀਮ ਦੇ ਨਾਲ ਬਣਾਉਣਾ ਹੈ।
ਹਾਂਜੀ ਵੀਰੇ, ਪਤਾ ਲੱਗੇ, ਹਾਂ ਵੀ ਲੱਗਿਆ।
ਇੱਕ ਥੀਮ ਵੀ ਆਪਣੇ ਆਹ ਵਾਲੀ ਥੀਮ ਹੋਣੀ ਚਾਹੀਦੀ ਆਹ ਰੰਗ ਤੋਂ, ਉਸ ਥੀਮ ਦੇ ਵਿੱਚ ਉਸ ਰੰਗ ਦੀ ਆਪਾਂ ਨੂੰ ਟੈਪ, ਸ਼ਾਵਰ, ਵਾਸ਼ ਬੇਸਿਨ ਹੋ ਗਈ, ਟਾਇਲਟ ਸੀਟ ਹੋ ਗਈ, ਵੈਨਿਟੀ ਹੋ ਗਈ, ਸਾਰਾ ਕੁਝ ਪ੍ਰੋਵਾਈਡ ਕਰ ਦੋਗੇ।
ਹਾਂਜੀ ਵੀਰੇ, ਬਹੁਤ ਜਾਇਜ਼ ਰੇਟਾਂ ਦੇ ਵਿੱਚ।
ਠੀਕ ਹੈ ਵੀ। ਹੋਰ ਵੀ ਆਪਣੇ ਕੋਲ ਸੈਨੇਟਰੀ ਦੇ ਸਮਾਨ ਤੋਂ ਇਲਾਵਾ ਟਾਈਲਾਂ ਦੇ ਵਿੱਚ ਕਿਹੜੇ ਕਿਹੜੇ ਸਾਈਜ਼ ਹੈਗੇ ਆ ਤੇ ਕਿਹੜੇ ਕਿਹੜੇ ਬ੍ਰਾਂਡ ਤੇ ਕੀ ਰੇਂਜ ਦੇ ਵਿੱਚ ਹੈਗੇ ਆ ਬਈ?
ਵੀਰੇ। ਜੇ ਆਪਾਂ ਟਾਈਲਸ ਦੀ ਗੱਲ ਕਰੀਏ ਤਾਂ ਟਾਈਲ ਲਈ ਫਲੋਰਿੰਗ ਦੀ ਜੇ ਗੱਲ ਕਰੀਏ, ਫਲੋਰਿੰਗ ਆਪਣੇ ਐਂ ਲਾ ਲਓ ਵੀ ਆਪਣੇ ਕੋਲੇ ਸੋਲਾਂ ਸੋਲਾਂ ਤੋਂ ਲੈ ਕੇ ਸੋਲਾਂ ਸੋਲਾਂ, ਦੋ ਬਾਈ ਦੋ, ਦੋ ਬਾਈ ਚਾਰ, ਬੱਤੀ ਚੌਂਹਠ, ਛੇ ਚਾਰ, ਅੱਠ ਚਾਰ ਤੱਕ ਆਪਣੇ ਕੋਲੇ ਸਾਈਜ਼ ਅਵੇਲੇਬਲ ਹੈਗੇ ਵੀਰੇ,
ਹਾਂਜੀ, ਮਤਲਬ ਜਿਹਨੇ ਵੱਡੀਆਂ ਥਾਪੀਆਂ ਵੀ ਲੈਣੀਆਂ ਉਹ ਵੀ ਮਿਲ ਜਾਣਗੀਆਂ।
ਉਹ ਵੀ ਮਿਲ ਜਾਣਗੇ। ਹਾਂਜੀ ਵੀਰੇ।
ਠੀਕ ਹੈ। ਆਹ ਮਾੜਾ ਜਿਹਾ ਦੱਸੋ ਨਾ ਵੀ ਆਹ ਕਿਹੜਾ ਸਾਈਜ਼ ਹੈਗਾ?
ਵੀਰੇ, ਜਿਹੜਾ ਤੁਸੀਂ ਆਹ ਸਾਈਜ਼ ਦੇਖ ਰਹੇ ਹੋ, ਇਹ ਬੱਤੀ ਚੌਂਹਠ ਸਾਈਜ਼ ਆ ਵੀਰੇ।
ਬੱਤੀ ਚੌਂਹਠ ਦਾ ਪੂਰੀ ਵੱਡੀ ਟਾਈਲ ਹੈਗੀ ਹੈ ਨਾ।
ਹਾਂਜੀ ਵੀਰੇ।
ਤੇ ਪੈਟਰਨ ਆਪਣੇ ਕੋਲ ਕਿੰਨੇ ਕੁ ਡਿਜ਼ਾਈਨ ਹੈਗੇ ਵੀ ਇਹਨਾਂ ਦੇ?
ਹਾਂਜੀ ਵੀਰੇ। ਵੀਰੇ, ਬੱਤੀ ਚੌਂਹਠ ਚ ਜੇ ਆਪਾਂ ਗੱਲ ਕਰੀਏ ਤਾਂ ਤਕਰੀਬਨ ਤੁਸੀਂ ਐਂ ਲਾ ਲਓ ਮੇਰੇ ਕੋਲੇ ਚਾਲੀ ਤੋਂ ਲੈ ਕੇ ਪੰਜਾਹ ਡਿਜ਼ਾਈਨ ਹਮੇਸ਼ਾ ਸਟਾਕ 'ਚ ਰਹਿੰਦੇ ਆ, ਅਵੇਲੇਬਲ ਆ ਵੀਰੇ।
ਜਿਵੇਂ ਕਿ ਦੋਸਤੋ ਵੇਖ ਸਕਦੇ ਹੋ ਨਾ ਵੀ ਇੱਕ ਤੋਂ ਇੱਕ ਵਧੀਆ ਤੋਂ ਵਧੀਆ ਔਰ ਪੂਰੀ ਸ਼ਾਈਨ ਮਾਰੀ ਜਾਂਦਾ। ਜੇ ਘਰ ਦੇ ਵਿੱਚ ਮਤਲਬ ਲਾ ਲਓਗੇ ਨਾ ਵੀ ਤੁਹਾਨੂੰ ਐਂ ਲੱਗੂਗਾ ਯਾਰ ਵੀ ਪਤਾ ਨਹੀਂ ਅਸੀਂ ਕੀ ਲਾ ਲਿਆ, ਤੇ ਇੰਨੀ ਚਮਕ ਰਹੂਗੀ ਘਰ ਦੇ ਵਿੱਚ, ਇੰਨੀ ਵਧੀਆ ਪ੍ਰੀਮੀਅਮ ਕੁਆਲਿਟੀ ਹੈਗੀ ਹੈ ਨਾ।
ਹਾਂਜੀ।
ਰੇਟ ਤੁਹਾਨੂੰ ਦੱਸਿਆ ਹੀ ਹੈ, ਬਾਜ਼ਾਰ ਨਾਲੋਂ ਬਹੁਤ ਘੱਟ, ਕੁਆਲਿਟੀ ਬਹੁਤ ਵਧੀਆ, ਸਾਰੇ ਬ੍ਰਾਂਡ ਹੈਗੇ ਆ, ਤੁਹਾਨੂੰ ਕਿਤੇ ਹੋਰ ਭਟਕਣ ਦੀ ਲੋੜ ਨਹੀਂ ਪੈਣਗੀ। ਇੱਕ ਵਾਰ ਬਾਈ ਹੋਰਾਂ ਕੋਲ ਆ ਗਏ ਨਾ, ਬਾਈ ਹੋਰੇ ਕਹਿੰਦੇ ਯਾਰ ਤੁਸੀਂ ਉਹੀ ਗੱਲ ਵੀ ਚਾਰ ਪੰਜ ਜਗ੍ਹਾ ਜਾ ਕੇ ਆਓ, ਸਾਡੇ ਕੋਲ ਜਦੋਂ ਆ ਗਏ ਤੁਹਾਨੂੰ ਕਿਤੇ ਹੋਰ ਜਾਣ ਦਾ ਮਨ ਨਹੀਂ ਕਰਨਾ। ਠੀਕ ਹੈ ਬਾਈ ਨਾ, ਬੱਤੀ ਚੌਂਹਠ ਵਾਲੀ ਟਾਈਲ ਸੀਗੀ, ਬੱਤੀ ਚੌਂਹਠ ਵਾਲੀ ਟਾਈਲ ਦਾ ਉਹਨਾਂ ਨੂੰ ਆਹ ਦੱਸੋ ਵੀ ਆਪਣੇ ਦਰਸ਼ਕਾਂ ਨੂੰ ਪ੍ਰਾਈਸ ਕੀ ਪਊਗਾ?
ਹੂੰ ਵੀਰੇ, ਬੱਤੀ ਚੌਂਹਠ ਤੁਸੀਂ ਐਂ ਲਾ ਲਓ ਵੀ ਆਪਣੇ ਕੋਲੇ ਸਤਾਈ ਰੁਪਏ ਸਕੁਅਰ ਫੁੱਟ ਤੋਂ ਸਟਾਰਟ ਹੋ ਕੇ ਸੱਠ ਰੁਪਏ ਸਕੁਅਰ ਫੁੱਟ ਤੱਕ ਕਜ਼ਾਰੀਆ ਤੱਕ ਦੀ ਟਾਈਲ ਆਪਣੇ ਕੋਲੇ ਮਿਲ ਜੂਗੀ।
ਮਤਲਬ ਵੱਡੇ ਬ੍ਰਾਂਡ ਦੀ ਟਾਈਲ ਵੀ ਆਪਣੇ ਕੋਲ ਮਿਲ ਜੂਗੀ, ਹੈ ਨਾ? ਉਹ ਤੇ ਸਟਾਰਟਿੰਗ ਪ੍ਰਾਈਸ ਅਲੱਗ ਹੋਊਗਾ।
ਹਾਂਜੀ ਵੀਰੇ, ਬੱਤੀ ਚੌਂਹਠ ਆਪਾਂ ਸਤਾਈ ਰੁਪਏ ਫੁੱਟ ਤੋਂ ਸਟਾਰਟ ਕਰ ਦਾਂਗੇ।
ਨਾਰਮਲ ਬ੍ਰਾਂਡ ਆਪਾਂ ਲੈਣਾ ਹੈ ਨਾ ਵੀ ਘਰ 'ਚ ਜੋ ਵੀ ਚਾਹੀਦੀ ਹੈ, ਠੀਕ ਹੈ।
ਹਾਂਜੀ ਵੀਰੇ,
ਇੱਕ ਬਈ ਯਾਰ ਮੈਂ ਆਹ ਵੇਖੀ ਜਾਂਦਾ ਸੀ ਨਾ, ਆਹ ਸਾਈਜ਼ ਬਹੁਤ ਵੱਡਾ ਹੈਗਾ। ਆਹ ਵਾਲਾ ਕਿੰਨਾ ਸਾਈਜ਼ ਹੈ ਟਾਈਲ ਦਾ?
ਹਾਂਜੀ ਵੀਰੇ। ਵੀਰੇ ਇਹ ਨਿਊ ਸਾਈਜ਼ ਆ ਜੀ, ਛੇ ਬਾਈ ਚਾਰ ਸਾਈਜ਼ ਆ ਜੀ।
ਠੀਕ ਹੈ।
ਹਾਂਜੀ, ਮਾਰਕੀਟ ਦੇ ਵਿੱਚ ਜੇ ਆਪਾਂ ਛੇ ਬਾਈ ਚਾਰ ਦੀ ਗੱਲ ਕਰੀਏ ਤਾਂ ਕੋਈ ਪਚਵੰਜਾ ਰੁਪਏ, ਕੋਈ ਸੱਠ ਰੁਪਏ, ਕੋਈ ਸੱਤਰ ਰੁਪਏ, ਅੱਸੀ ਰੁਪਏ ਸਕੁਅਰ ਫੁੱਟ ਇਦਾਂ ਵੇਚਦੇ ਆ ਵੀਰੇ।
ਠੀਕ ਹੈ।
ਜਿਹੜਾ ਆਪਣਾ ਛੇ ਚਾਰ ਦਾ ਸਟਾਰਟਿੰਗ ਪ੍ਰਾਈਸ ਹੈਗਾ ਵੀਰੇ, ਤੁਸੀਂ ਐ ਲਾ ਲਓ ਪੈਂਤੀ ਰੁਪਏ ਸਕੁਅਰ ਫੁੱਟ ਵੀਰੇ,
ਛੇ ਬਾਏ ਚਾਰ ਦੀ ਟਾਈਲ ਦਾ ਸਟਾਰਟਿੰਗ ਪ੍ਰਾਈਸ ਪੈਂਤੀ ਰੁਪਏ ਸਕੁਅਰ ਫੁੱਟ, ਬਹੁਤ ਹੀ ਘੱਟ ਰੇਟ ਆ ਬਈ, ਹੈ ਨਾ?
ਪੈਂਤੀ ਰੁਪਏ ਸਕੁਅਰ ਫੁੱਟ। ਹਾਂਜੀ ਵੀਰੇ,
ਇਹਨਾਂ ਨਾ ਵੀ ਆਪਾਂ ਜੇ ਘਰ 'ਚ ਮਾਰਬਲ ਲਵਾਉਂਦੇ ਆ, ਮਤਲਬ ਉਹ ਤੋਂ ਅੱਧੇ ਤੋਂ ਅੱਧਾ ਵੀ ਖਰਚਾ ਨਹੀਂ ਹੋਈ ਜਾਂਦਾ, ਹੈ ਨਾ?
ਅੱਧੇ ਤੋਂ ਅੱਧਾ ਵੀ ਖਰਚਾ ਨਹੀਂ। ਬਿਲਕੁਲ ਵੀਰੇ, ਬਿਲਕੁਲ।
ਔਰ ਫਿਨਿਸ਼ਿੰਗ ਔਰ ਪੈਟਰਨ ਜਿਵੇਂ ਵੇਖੀ ਨਾ ਵੀ ਰੇਸ਼ੇ ਬਣੇ ਹੋਏ ਆ, ਜਿਵੇਂ ਮਾਰਬਲ ਦੇ ਵਿੱਚ ਬਣੇ ਹੁੰਦੇ ਆ, ਉਸ ਤਰ੍ਹਾਂ ਦੀ ਬਿਲਕੁਲ ਲੁੱਕ ਆਈ ਜਾਂਦੀ ਹੈ, ਨਾ?
ਹਾਂਜੀ ਵੀਰੇ, ਜਿਹੜੇ ਇਹ ਕਨਸੈਪਟ ਆ ਵੀਰੇ, ਲੱਗਣ ਤੋਂ ਬਾਅਦ ਇਦਾਂ ਹੀ ਲੱਗਦਾ ਕਸਟਮਰ ਦੇ ਘਰੇ ਵੀ ਜਿੱਦਾਂ ਕੋਈ ਉਹਨਾਂ ਨੇ ਚੰਗਾ ਇਟਾਲੀਅਨ ਪੱਥਰ ਲਾਤਾ, ਕੋਈ ਸੱਤ ਸੌ ਅੱਠ ਸੌ ਰੁਪਏ ਸਕੁਅਰ ਫੁੱਟ ਵਾਲਾ ਵੀਰੇ।
ਬਿਲਕੁਲ ਠੀਕ।
ਹਾਂਜੀ,
ਉਹੀ ਤਾਂ ਗੱਲ ਆ ਨਾ, ਵੇਖਣ ਚ ਹੀ ਲੱਗੀ ਜਾਂਦਾ ਘਰ ਨੂੰ, ਹੈ ਨਾ? ਵੀ ਮੈਂ ਮੰਨਦਾ ਵੀ ਪੈਂਤੀ ਰੁਪਏ ਸਕੁਅਰ ਫੀਟ ਦੀ ਆਪਾਂ ਟਾਈਲ ਚੱਕਾਂਗੇ, ਘਰ ਥੋੜਾ ਹੈ ਨਾ ਐਂ ਲੱਗੂਗਾ ਯਾਰ ਜਿਵੇਂ ਆਪਾਂ ਮਹਿਲ ਹੀ ਬਣਾਤਾਗਾ, ਠੀਕ ਹੈ।
ਮਹਿਲ ਬਣਾਤਾ ਵੀਰੇ। ਹਾਂਜੀ
ਉਸ ਤੋਂ ਇਲਾਵਾ ਬਈ ਆਪਣੇ ਆਹ ਸਾਈਜ਼ ਹੋ ਗਿਆ, ਬੱਤੀ ਚੌਂਹਠ ਵਾਲਾ ਸਾਈਜ਼ ਹੋ ਗਿਆ। ਇੱਕ ਬਈ ਜਿਹੜਾ ਆਹ ਵਾਲਾ ਸਾਈਜ਼ ਹੈਗਾ, ਆਹ ਵਾਲਾ ਕੀ ਸਾਈਜ਼ ਹੈ ਬਈ?
ਵੀਰੇ, ਇਹ ਦੋ ਬਾਈ ਚਾਰ ਸਾਈਜ਼ ਆ ਗਿਆ ਜੀ। ਮਾਰਕੀਟ ਦੇ ਵਿੱਚ ਜੇ ਆਪਾਂ ਕੋਠੀਆਂ ਦੇ ਵਿੱਚ ਗੱਲ ਕਰੀਏ ਤਾਂ ਤਕਰੀਬਨ ਚਾਲੀ ਤੋਂ ਪੰਜਾਹ ਪਰਸੈਂਟ ਜਿਹੜਾ ਡਿਜ਼ਾਈਨ ਆ ਦੋ ਬਾਈ ਚਾਰ ਸਾਈਜ਼ ਆ, ਦੋ ਬਾਈ ਚਾਰ ਲੱਗ ਰਿਹਾ ਵੀਰੇ।
ਠੀਕ ਹੈ ਬਈ। ਤੇ ਇਹ ਚ ਆਪਣੇ ਡਿਜ਼ਾਈਨ ਹੋਰ ਕਿਹੜੇ ਕਿਹੜੇ ਹੈਗੇ ਆ? ਸਾਰੇ ਡਿਜ਼ਾਈਨ ਹੈਗੇ ਵੀ ਆਹ ਵਾਲੇ?
ਵੀਰੇ ਜੇ ਆਪਾਂ ਦੋ ਬਾਈ ਚਾਰ ਚ ਵੈਰਾਈਟੀ ਦੀ ਗੱਲ ਕਰੀਏ ਤਾਂ ਮੇਰੇ ਕੋਲ ਘੱਟੋ ਘੱਟ ਨਹੀਂ ਤੁਹਾਨੂੰ ਸੌ ਤੋਂ ਲੈ ਕੇ ਡੇਢ ਸੌ ਡਿਜ਼ਾਈਨ ਸਟਾਕ 'ਚ ਹਮੇਸ਼ਾ ਮਿਲੂਗਾ ਵੀਰੇ।
ਬਾਈ ਯਾਰ ਤੁਸੀਂ ਪ੍ਰਾਈਸ ਵੀ ਇੰਨਾ ਘੱਟ ਦੇਈ ਜਾਂਦੇ ਹੋ, ਹਨਾ?
ਹਾਂਜੀ
ਡਿਜ਼ਾਈਨ ਤੁਹਾਡੇ ਕੋਲ ਇੰਨੇ ਜ਼ਿਆਦੇ ਹੈਗੇ ਯਾਰ, ਕਮਾਲ ਹੀ ਕਰ ਰੱਖੀ ਹੈ ਮਤਲਬ।
ਵੀਰੇ, ਮਹਾਰਾਜ ਦੀ ਕਿਰਪਾ ਨਾਲ ਸੇਲ ਹੀ ਆਪਣੇ ਕੋਲ ਇੰਨੀ ਕੁ ਵਧੀਆ ਤੇ ਇੰਨੀ ਕੁ ਜ਼ਿਆਦਾ ਹੈਗੀ ਆ, ਤੇ ਤਕਰੀਬਨ ਫਿਰ ਉਹਦੇ ਕਰਕੇ ਆਪਾਂ ਨੂੰ ਵੈਰਾਈਟੀ ਰੱਖਣੀ ਪੈਂਦੀ ਆ, ਰੇਟ ਰੱਖਣਾ ਪੈਂਦਾ ਤੇ ਬ੍ਰਾਂਡ ਰੱਖਣਾ ਪੈਂਦਾ।
ਔਰ ਦੂਜੀ ਗੱਲ ਉਹੀ ਗੱਲ ਨਾ ਵੀ ਕਸਟਮਰ ਹੀ ਭਗਵਾਨ ਹੁੰਦਾ ਹੈ, ਤੇ ਇੱਕ ਵਾਰ ਕਸਟਮਰ ਆ ਗਿਆ ਨਾ ਬਾਈ ਉਰੇ ਇੰਨੀ ਸੇਵਾ ਕਰਕੇ ਭੇਜਦੇ ਆ ਨਾ, ਇੰਨੀ ਖਾਤਰ ਕਰਦੇ ਆ, ਤੇ ਰੇਟ ਬਾਜ਼ਾਰ ਨਾਲੋਂ ਆਪਾਂ ਕਿੰਨੀ ਵਾਰੀ ਦੱਸਾਂਗੇ ਨਾ ਤੁਹਾਨੂੰ, ਆਪਾਂ ਦੱਸਿਆ ਹੀ ਹੈ ਵੀ ਇੰਨਾ ਘੱਟ ਸਾਈਜ਼ ਆ, ਇੰਨਾ ਘੱਟ ਰੇਟ ਜਿਹੜਾ ਹੈਗਾ ਕਿਤੇ ਨਹੀਂ ਮਿਲਣਾ। ਇੱਕੋ ਇੱਕ ਜਗ੍ਹਾ ਹੈਗੀ ਹੈ, ਜੱਟ ਭੱਠੇਵਾਲ ਦਾ ਸ਼ੋਰੂਮ ਹੈਗਾ ਟਾਈਲਾਂ ਦਾ, ਹੈਨਾ?
ਹਾਂਜੀ ਵੀਰੇ।
ਵੀ ਤੁਸੀਂ ਕਿਤੇ ਨਹੀਂ ਜਾਣਾ, ਤੁਸੀਂ ਇੱਥੇ ਆ ਜਾਓ। ਤੇ ਕੱਲੀ ਟਾਈਲਾਂ ਨਹੀਂ, ਤੁਹਾਨੂੰ ਮੰਨ ਲਓ ਵੀ ਆਪਣਾ ਇੱਕ ਬਾਥਰੂਮ ਬਣਵਾਉਣਾ, ਤੁਹਾਨੂੰ ਸਮਝ ਨਹੀਂ ਆ ਰਹੀ ਵੀ ਆਪਾਂ ਨੂੰ ਬਾਥਰੂਮ ਵਿੱਚ ਕਿਹੜਾ ਪੈਟਰਨ ਬਣਾਉਣਾ ਚਾਹੀਦਾ ਹੈ, ਬਾਈ ਉਹਨਾਂ ਕੋਲ ਘੱਟੋ ਘੱਟ ਨਾ ਪੰਦਰਾਂ ਤੋਂ ਵੀਹ ਡਿਜ਼ਾਈਨ ਹੈਗੇ ਆ ਵੀ ਲੱਗੇ ਲਗਾਏ, ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ, ਵੀ ਪ੍ਰੋਪਰਲੀ ਤੁਹਾਨੂੰ ਸਮਝ ਆ ਜਾਊਗਾ ਯਾਰ ਵੀ ਜੇ ਆਪਾਂ ਘਰ 'ਚ ਜੇ ਤੋਂ ਟਾਈਲ ਲੈ ਕੇ ਜਾਣ ਲੱਗੇ, ਘਰ ਦੇ ਵਿੱਚ ਲੱਗਣ ਤੋਂ ਬਾਅਦ ਕਿਵੇਂ ਲੱਗਣੀ ਹੈ, ਆਪਣਾ ਬਾਥਰੂਮ ਕਿਵੇਂ ਲੱਗੂਗਾ। ਓਵਰ ਡਿਜ਼ਾਈਨ ਬਾਈ ਉਹਨਾਂ ਨੇ ਪਹਿਲਾਂ ਇੱਕ ਪੂਰੀ ਸ਼ੋਰੂਮ ਬਣਾ ਕੇ ਰੱਖਿਆ ਪੂਰੀ, ਹੈ ਨਾ, ਉਹਦੀ ਇੱਕ ਲੁੱਕ ਬਣਾ ਕੇ ਰੱਖੀ ਹੋਈ ਹੈ, ਠੀਕ ਹੈ ਬਾਈ। ਤੇ ਇਸ ਤੋਂ ਬਾਅਦ ਮੈਨੂੰ ਦੱਸੋ ਬਾਈ, ਆਹ ਜਿਹੜੀ ਆਪਣੀ ਦੋ ਬਾਈ ਚਾਰ ਦੀ ਟਾਈਲ ਸੀ, ਇਹਦਾ ਸਟਾਰਟਿੰਗ ਪ੍ਰਾਈਸ ਕੀ ਪੈ ਜਾਂਦਾ ਜੀ?
ਹਮ ਪਹਿਲਾਂ ਤਾਂ ਵੀਰੇ ਥੋੜੀ ਮੈਂ ਪਹਿਲੀ ਗੱਲ ਦਾ ਜਵਾਬ ਦਿੰਦਾ, ਜਿਹੜੀ ਤੁਸੀਂ ਖਾਤਰਦਾਰੀ ਦੀ ਗੱਲ ਕੀਤੀ, ਜੇ ਇਹ JDB tile ਆ, JDB ਦਾ ਟਾਈਲ ਜੱਟਾਂ ਦੇ ਭੱਠੇ ਵਾਲੇ, ਇਹ ਜ਼ਿਮੀਂਦਾਰਾਂ ਦਾ ਸ਼ੋਰੂਮ ਆ, ਖਾਤਰਦਾਰੀ ਕਰਨਾ ਸਾਡਾ ਫਰਜ਼ ਆ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜਿਹੜਾ ਵੀ ਕਸਟਮਰ ਆਊਗਾ welcome ਆ, ਧੰਨਵਾਦ ਆ, ਰੋਟੀ ਪਾਣੀ ਖਵਾ ਕੇ ਭੇਜਾਂਗੇ,
ਚਾਹੇ ਤੁਸੀਂ ਸਮਾਨ ਲੈ ਕੇ ਜਾਓ ਚਾਹੇ ਨਾ ਲੈ ਕੇ ਜਾਓ, ਕਦੇ ਭੁੱਖ ਵੀ ਲੱਗੀ ਹੋਵੇ ਨਾ ਬਾਈ ਯਾਰ ਕੋਲ, ਹੈਨਾ?
ਲੈ ਕੇ ਜਾਓ ਨਾ। ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਵੀਰੇ, ਜੇ ਆਪਾਂ ਵੀਰੇ ਦੋ ਬਾਈ ਚਾਰ ਸਾਈਜ਼ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚ ਇਹ ਵੀ ਕੋਈ ਪੈਂਤੀ, ਕੋਈ ਚਾਲੀ, ਕੋਈ ਪੰਜਾਹ ਐਦਾਂ ਵਿੱਚ ਹੀ ਆਉਂਦਾ।
ਠੀਕ ਹੈ ਜੀ। ਪ੍ਰਾਈਸ ਦੱਸਿਓ ਬਾਈ ਇਹਦਾ ਮਾੜਾ ਜਿਹਾ।
ਜਿਹੜਾ ਆਪਣਾ ਮਾਰਕੀਟ ਆਪਣਾ ਜਿਹੜਾ ਦੋ ਬਾਈ ਚਾਰ ਟਾਈਲ ਦਾ ਰੇਟ ਹੈਗਾ ਵੀਰੇ, ਇਹ ਤੁਸੀਂ ਐ ਲਾ ਲਓ ਸਾਰਾ ਤੀਹ ਰੁਪਏ ਸਕੁਅਰ ਫੁੱਟ, ਤੀਹ ਵੀ ਛੱਡੋ, ਆਪਾਂ ਸਤਾਈ ਰੁਪਏ ਸਕੁਅਰ ਫੁੱਟ ਤੋਂ ਦੋ ਬਾਈ ਚਾਰ ਦੀ ਟਾਇਲ ਸਟਾਰਟ ਕਰ ਦਾਂਗੇ ਵੀਰੇ।
ਠੀਕ ਹੈ ਜੀ, ਠੀਕ ਹੈ, ਛੱਬੀ ਨਹੀਂ ਲਾਉਂਦੇ? ਛੱਬੀ ਵੀ ਲਾ ਦਾਂਗੇ, ਮੇਰਾ ਨਾਮ ਲੈ ਕੇ ਕੋਈ ਆਊਗਾ ਤਾਂ ਛੱਬੀ ਲਾ ਦੋਗੇ।
ਅ ਛੱਬੀ ਵੀ ਲਾ ਦਾਂਗੇ, ਲਾ ਦਾਂਗੇ ਵੀਰੇ।
ਠੀਕ ਹੈ।
ਹੋਰ ਦੱਸੋ?
Monga Rajasthani ਚੈਨਲ ਵੇਖ ਕੇ ਬਾਈ ਨੂੰ ਸਿੱਧਾ ਵੀਡੀਓ ਵਿਖਾਣੀ ਹੈ ਵੀ ਅਸੀਂ ਵੀਡੀਓ ਵੇਖ ਕੇ ਆਏ ਹਾਂ ਤੁਹਾਡੇ ਕੋਲੇ, ਤੇ ਤੁਹਾਨੂੰ ਜੇ ਕੋਈ ਤੀਹ ਰੁਪਏ ਲਾਈ ਨਾ ਉੱਤੇ ਲੈਂਦਾ, ਬਾਈ ਕਹਿੰਦਾ ਛੱਬੀ ਰੁਪਏ ਚ ਦੋ ਬਾਏ ਚਾਰ ਦੀਆਂ ਆ ਕੇ ਟਾਈਲਾਂ ਲੈ ਜਿਓ। ਠੀਕ ਹੈ ਬਾਈ ਜੀ, ਐਂਡ ਤੇ ਆਪਣੇ ਦਰਸ਼ਕਾਂ ਨੂੰ ਮਾੜਾ ਆਪਣੀ ਲੋਕੇਸ਼ਨ ਦੱਸ ਦਿਓ ਤੇ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਲੈ ਜਾਓ ਵੀਰੇ, ਬਿਲਕੁਲ ਜੀ। ਐਮ ਵੀਰੇ, ਜਿਹੜੀ ਆਪਣੀ ਲੋਕੇਸ਼ਨ ਹੈਗੀ ਆ, ਮੇਨ ਮਾਨਸਾ ਬਠਿੰਡਾ ਰੋਡ ਆ, ਤਕਰੀਬਨ ਸੈਂਟਰ ਦੇ ਵਿੱਚੋਂ Maur ਮੰਡੀ ਪੈਂਦੀ ਆ। Maur ਮੰਡੀ ਤੋਂ ਤਕਰੀਬਨ ਕਿਲੋਮੀਟਰ ਜੇ ਆਪਾਂ ਮਾਨਸਾ ਵਾਲੀ ਸਾਈਡ ਤੋਂ ਜਾਈਏ ਤਾਂ Maur ਤੋਂ ਕਿਲੋਮੀਟਰ ਪਹਿਲਾਂ, ਜੇ ਆਪਾਂ ਬਠਿੰਡੇ ਵਾਲੀ ਸਾਈਡ ਤੋਂ ਜਾਈਏ Maur ਤੋਂ ਕਿਲੋਮੀਟਰ ਟੱਪ ਕੇ ਵੀ Maur ਕਲਾ ਪਿੰਡਾਂ ਦਾ ਮੇਨ ਰੋਡ ਤੇ ਆਪਣਾ ਸ਼ੋਰੂਮ ਹੈਗਾ ਵੀਰੇ, J D B tile, ਜੱਟਾਂ ਦੇ ਭੱਠੇ ਵਾਲਿਆਂ ਦਾ ਟਾਈਲਾਂ ਦਾ ਸ਼ੋਰੂਮ ਵੀਰੇ।
ਠੀਕ ਹੈ, ਠੀਕ ਹੈ ਜੀ। ਬਾਈ ਹੋਰਾਂ ਦਾ ਪੱਚੀ ਤੀਹ ਸਾਲ ਪੁਰਾਣਾ ਭੱਠੇ ਦਾ ਕੰਮ ਹੈ, ਕਿਸੇ ਨੂੰ ਮਰਜ਼ੀ ਆ ਕੇ ਪੁੱਛ ਲਿਓ ਜੱਟਾਂ ਦਾ ਭੱਠਾ ਕਿੱਥੇ ਹੈ, ਦੱਸ ਦੇਣਗੇ ਸਾਨੂੰ।
ਵੈਸੇ ਹੀ ਵੀਰੇ ਤੁਸੀਂ ਐਂ ਲਾ ਲਓ ਸੌ ਕਿਲੋਮੀਟਰ ਏਰੀਆ ਦੇ ਵਿੱਚ ਆਪਣਾ ਪੂਰਾ ਮਹਾਰਾਜ ਦੀ ਕਿਰਪਾ ਨਾਲ ਨਾਮ ਹੈਗਾ ਜੀ। ਸਾਡੀ ਪੂਰੀ ਟੀਮ ਹੈਗੀ ਹੈ ਵੀਰੇ, ਜਿਨ੍ਹਾਂ ਨੇ ਆਪਾਂ ਨੂੰ ਇੱਕ ਹੀ ਚੀਜ਼ ਸਿਖਾਈ ਆ ਵੀ ਜਾਇਜ਼ ਰੇਟ ਦੇ ਵਿੱਚ ਮਟੀਰੀਅਲ ਦੇਣਾ, ਜਿਹੜਾ ਵੀ ਮਟੀਰੀਅਲ ਦੇਣਾ ਕਹਿ ਕੇ ਦੇਣਾ ਤੇ ਜੈਨੂਅਨ ਦੇਣਾ ਵੀਰੇ।
ਠੀਕ ਹੈ ਜੀ,
ਹਾਂਜੀ।
ਠੀਕ ਹੈ ਜੀ। ਦੋਸਤੋ, ਬਾਈ ਹੋਰਾਂ ਦਾ ਨਾਮ, ਨੰਬਰ, ਲੋਕੇਸ਼ਨ ਸਭ ਕੁਝ ਮੈਂ ਡਿਸਕ੍ਰਿਪਸ਼ਨ 'ਚ ਮੈਂਸ਼ਨ ਕਰ ਦੂੰਗਾ। ਤੇ ਇਹ ਤੋਂ ਇਲਾਵਾ ਕੋਈ?
ਤੇ ਇੱਕ ਮੈਂ ਚੀਜ਼ ਹੋਰ ਦੱਸਣਾ ਚਾਹੁੰਦਾ ਵੀਰੇ, ਜੇ ਆਪਾਂ ਮਾਰਕ ਆਪਾਂ ਸਟਾਰਟਿੰਗ 'ਚ ਵੜਦੇ ਸਾਰ ਇੱਕ ਗੱਲ ਕੀਤੀ ਸੀ ਵੀ ਹੋਲਸੇਲ ਰੇਟ, ਹੋਲਸੇਲ ਰੇਟ ਦਾ ਮਤਲਬ ਇਹ ਆ, ਮੈਂ ਕਹਿੰਦਾ ਵੀ ਕਸਟਮਰ ਮਾਰਕੀਟ ਚੋਂ ਟਰਾਈ ਕਰਕੇ ਆ ਜਾਏ ਵੀ ਮੈਂ ਯਾਰ ਤਕਰੀਬਨ ਕੋਠੀ ਦਾ ਮਾਲ ਲੈਣਾ, ਤਕਰੀਬਨ ਚਾਰ ਹਜ਼ਾਰ ਉਹਦੀ ਫਲੋਰ ਟਾਈਲ ਆ, ਪੱਕੀ A to Z wall tile, bathroom tile ਮਿਲਾ ਕੇ ਪੰਜ ਸੱਤ ਹਜ਼ਾਰ ਸਕੁਅਰ ਫੁੱਟ ਹੁੰਦੀ ਆ।
ਹਾਂਜੀ, ਠੀਕ ਹੈ ਜੀ।
ਜੇ ਉਹਦਾ ਮਾਰਕੀਟ ਦੇ ਵਿੱਚੋਂ ਤੁਸੀਂ ਐ ਲਾ ਲਓ ਚਾਰ ਲੱਖ ਦਾ, ਸਾਢੇ ਚਾਰ ਲੱਖ ਦਾ ਬਿੱਲ ਬਣੂਗਾ, ਤਾਂ ਮੈਂ ਗਰੰਟੀ ਕਰਦਾ ਮੇਰੇ ਕੋਲ ਆ ਕੇ ਉਹ ਤਿੰਨ ਲੱਖ ਰੁਪਏ ਦਾ ਬਣੂਗਾ ਵੀਰੇ।
ਤੁਸੀਂ ਸਾਰੇ ਕਿਤੇ ਮੱਥਾ ਮਾਰਿਆ ਆਇਓ, ਕੋਟੇਸ਼ਨ ਲੈ ਆਇਓ, ਬਾਈ ਨੂੰ ਕਿਹਾ ਯਾਰ ਬਈ ਅਸੀਂ ਆਹ ਸਮਾਨ ਲੈਣਾ ਹੈ, ਇੰਨੇ ਸਕੁਅਰ ਫੁੱਟ ਸਾਡਾ ਘਰ ਹੈਗਾ, ਇੰਨਾ ਸਮਾਨ ਲੱਗਣਾ ਹੈ। ਬਾਜ਼ਾਰ 'ਚ ਤੁਹਾਨੂੰ ਜੇ ਚਾਰ ਲੱਖ ਰੁਪਏ ਦੇਈ ਜਾਂਦੇ ਨਾ, ਬਾਈ ਕਹਿੰਦੇ ਵੀ ਢਾਈ ਤਿੰਨ ਲੱਖ ਰੁਪਏ ਦਾ ਲੈ ਜਿਓ ਇੱਥੋਂ, ਸੋਚਣ ਦੀ ਲੋੜ ਨਹੀਂ ਪੈਣਗੀ। ਸਹੀ ਗੱਲ ਹੈ ਬਈ।
ਗਰੰਟੀ ਹੈ ਵੀਰੇ, ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਵਾਕਈ ਮੈਂ ਕਹਿੰਦਾ ਤੁਹਾਨੂੰ ਫੋਨ ਵੀ ਕਰੂਗਾ, ਵਾਕਈ ਵੀਰੇ ਤੁਸੀਂ ਬਹੁਤ ਵਧੀਆ ਵੀਡੀਓ ਪਾਈ ਤੇ ਸਾਨੂੰ ਉਸ ਚੀਜ਼ ਦਾ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ।
ਤੇ ਦੋਸਤੋ, ਇਹਦੇ ਨਾਲ ਹੀ ਆਪਾਂ ਐਂਡਿੰਗ ਕਰਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੱਟ ਭੱਠੇ ਵਾਲਾ ਟਾਈਲਾਂ ਦਾ ਸ਼ੋਰੂਮ ਹੈ, ਬਾਈ ਹੋਰਾਂ ਕੋਲ ਇੱਕ ਵਾਰ ਜ਼ਰੂਰ ਆਓ ਤੇ ਤੁਹਾਨੂੰ ਦੂਜੀ ਵਾਰ ਕਿਸੇ ਹੋਰ ਕੋਲ ਜਾਣ ਦੀ ਲੋੜ ਨਹੀਂ ਪੈਣੀ। ਇਹਦੇ ਨਾਲ ਹੀ ਵਿਦਾ ਚਾਹਾਂਗੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।